ਸਕ੍ਰੈਚਲੈਸ ਇੰਟੀਰੀਅਰ ਜਿਹਨੂੰ ਆਪਾਂ ਕਹਿ ਦਿੰਦੇ ਉਵੇਂ ਆ। ਅੱਠ ਮਾਡਲ ਆਪਾਂ ਕਹਿ ਹੀ ਨਹੀਂ ਸਕਦੇ ਵੀਰੇ, ਅੱਠ ਮਾਡਲ ਗੱਡੀ ਹੈ, ਠੀਕ ਹੈ। ਇੰਟੀਰੀਅਰ ਵਾਈਜ਼ ਇੰਨੀ ਸਾਫ ਸੁਥਰੀ ਪਈ ਆ, ਟੱਚ ਪਲੇਅਰ ਲੱਗੀ ਹੈ, ਠੀਕ ਆ ਬਈ। ਏਸੀ ਹੀਟਰ ਵਗੈਰਾ ਓਕੇ ਆ। ਸੀਟ ਕਵਰ ਚੈੱਕ ਕਰ ਲਓ ਬਈ ਸੀਟਾਂ ਦੇ ਵਿੱਚ, ਠੀਕ ਆ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਆ। G four ਗੱਡੀ ਆ ਬਈ, ਠੀਕ ਆ। ਸੱਤ ਚੈੱਕ ਕਰ ਲਓ ਤੁਸੀਂ, ਸਾਫ ਸੁਥਰੀ ਸੱਤ ਪਈ ਹੈਗੀ। ਮੈਟ ਮੂਟ ਚੰਗੇ ਲੱਗੇ, ਠੀਕ ਆ ਬਈ। ਮੈਟਿੰਗ ਵਗੈਰਾ ਹੁੰਦੀ ਹੈ ਵੀਰੇ, ਉਹ ਤੁਹਾਨੂੰ ਆਪ ਨੂੰ ਖੁਦ ਨੂੰ ਕਰਵਾਉਣੀ ਪੈਣੀ ਹੈਗੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸ਼ੌਂਕੀ ਬਠਿੰਡੇ ਵਾਲੇ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਤੁਹਾਡੇ ਲਈ ਇਨੋਵਾ ਗੱਡੀਆਂ ਦੀ ਵੀਡੀਓ ਕਰਦੇ ਰਹਿੰਦੇ ਆ। ਅੱਜ ਆਪਾਂ ਫਿਰ ਤੁਹਾਡੇ ਲਈ ਇਨੋਵਾ ਗੱਡੀ ਲੈ ਕੇ ਆਂਦੀ ਹੈ, G four ਆ, ਦੋ ਹਜ਼ਾਰ ਅੱਠ ਮਾਡਲ ਆ। ਪਾਸਿੰਗ ਵੀ ਹੈਗੀ ਹੈ ਗੱਡੀ ਦੇ ਬਈ ਦੋ ਹਜ਼ਾਰ ਅਠਾਈ ਤੱਕ ਦੀ ਤੇ ਨਾਮ ਵੀ ਤੀਜੇ ਦੀ ਹੈ, ਠੀਕ ਆ। ਪੰਜਾਬ ਨੰਬਰ ਦੇ ਗੱਡੀਆਂ ਤੇ ਕੰਮ ਕਰਦਾ ਵੀਰ ਬਾਈ ਰਣਜੋਤ ਕੋਲ ਖੜੀ ਆ ਪਿੰਡ Salabutpura ਦੇ ਵਿੱਚ। ਆਪਾਂ ਤੁਹਾਨੂੰ ਸਾਰੀ ਗੱਡੀ ਦੀ ਜਾਣਕਾਰੀ ਦਿੰਦੇ, ਗੱਡੀ ਚੰਗੀ ਤਰ੍ਹਾਂ ਦਿਖਾਵਾਂਗੇ, ਠੀਕ ਹੈ। ਤੇ ਰੇਟ ਸੁਣੋ ਗੱਡੀ ਦਾ ਬਈ, ਤੁਹਾਨੂੰ ਬਾਕਮਾਲ ਰੇਟ ਦੇ ਦਾਂਗੇ। ਲਓ ਵੀ ਮਿੱਤਰੋ, ਕਰੋ ਕਰੋ ਚੈੱਕ ਗੱਡੀ, ਠੀਕ ਹੈ। ਕੰਡੀਸ਼ਨ ਵਾਈਜ਼ ਐਨ ਓਕੇ ਗੱਲਬਾਤ ਹੈਗੀ। ਰੰਗ ਪੇਂਟ ਦੀ ਸਾਰੀ ਓਰੀਜਨਲ, ਬੰਪਰ ਪੇਂਟ ਹੋਣਗੇ, ਠੀਕ ਹੈ ਵੀ। ਆਪਾਂ ਤੁਹਾਨੂੰ ਦੱਸ ਦਿੰਦੇ ਪਹਿਲਾਂ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਇੱਕ ਵਾਰ ਤੁਸੀਂ ਆਪ ਚੈੱਕ ਕਰੋ ਬਈ। ਜੇ ਆਪਾਂ ਇੱਕ ਟਾਇਰ ਦੀ ਕੰਡੀਸ਼ਨ ਦਿਖਾਤੀ, ਠੀਕ ਹੈ ਬਈ, ਚਾਰੋਂ ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈਗੀ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਐਨ ਓਕੇ ਗੱਲਬਾਤ ਆ। ਹੁਣ ਆਪਾਂ ਤੁਹਾਡੇ ਇੰਟੀਰੀਅਰ ਤੇ ਝਾਤ ਮਰਾਉਣੇ ਆ। ਇੱਕ ਵਾਰ ਇੰਟੀਰੀਅਰ ਵਾਈਜ਼ ਵੀ ਗੱਡੀ ਚੈੱਕ ਕਰ ਲਓ। ਲਓ ਬਈ, ਚੈੱਕ ਕਰੋ ਕਰੋ ਇੰਟੀਰੀਅਰ ਵਾਈਜ਼ ਗੱਡੀ ਬਹੁਤ ਸਾਫ ਸੁਥਰੀ ਪਈ ਹੈ, ਠੀਕ ਹੈ ਬਈ। ਸਕ੍ਰੈਚਲੈਸ ਇੰਟੀਰੀਅਰ ਜਿਹਨੂੰ ਆਪਾਂ ਕਹਿ ਦਿੰਦੇ ਉਵੇਂ ਆ। ਅੱਠ ਮਾਡਲ ਆਪਾਂ ਕਹਿ ਹੀ ਨਹੀਂ ਸਕਦੇ ਵੀਰੇ, ਅੱਠ ਮਾਡਲ ਗੱਡੀ ਹੈ, ਠੀਕ ਹੈ। ਇੰਟੀਰੀਅਰ ਵਾਈਜ਼ ਇੰਨੀ ਸਾਫ ਸੁਥਰੀ ਪਈ ਆ, ਟੱਚ ਪਲੇਅਰ ਲੱਗੀ ਹੈ, ਠੀਕ ਹੈ ਬਈ। ਏਸੀ ਹੀਟਰ ਵਗੈਰਾ ਓਕੇ ਆ। ਸੀਟ ਕਵਰ ਚੈੱਕ ਕਰ ਲਓ ਬਈ ਸੀਟਾਂ ਦੇ ਵਿੱਚ, ਠੀਕ ਆ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਆ। G four ਗੱਡੀ ਆ ਬਈ, ਠੀਕ ਆ। ਸੱਤ ਚੈੱਕ ਕਰ ਲਓ ਤੁਸੀਂ, ਸਾਫ ਸੁਥਰੀ ਸੱਤ ਪਈ ਹੈਗੀ। ਮੈਟ ਮੂਟ ਚੰਗੇ ਲੱਗੇ, ਠੀਕ ਆ ਬਈ। ਮੈਟਿੰਗ ਵਗੈਰਾ ਹੁੰਦੀ ਹੈ ਵੀਰੇ, ਉਹ ਤੁਹਾਨੂੰ ਆਪ ਨੂੰ ਖੁਦ ਨੂੰ ਕਰਵਾਉਣੀ ਪੈਣੀ ਹੈਗੀ। ਓਕੇ ਗੱਲਬਾਤ ਆ। ਰੰਗ ਪੇਂਟ ਦੀ ਸਾਰੀ ਗੱਡੀ ਓਰੀਜਨਲ ਆ ਬਈ, ਠੀਕ ਆ। ਅੱਗੇ ਵਾਲਾ ਪਿਛਲਾ ਬੈਂਪਰ ਛੱਡ ਕੇ ਸੀਸੇ ਵਗੈਰਾ ਸਾਰੀ ਗੱਡੀ ਦੇ ਬਈ ਨਾਲ ਦੇ ਸੀਗਾ। ਸਾਰੇ ਸੀਸੇ ਤੁਹਾਨੂੰ ਨਾਲ ਦੇ ਮਿਲਣਗੇ, ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ ਗੱਡੀ ਦਾ, ਠੀਕ ਆ। ਸੱਤ ਵਗੈਰਾ ਚੈੱਕ ਕਰ ਲਓ ਬਈ, ਓਰੀਜਨਲ ਪੇਂਟ ਦੀ ਸੱਤ ਹੈਗੀ, ਕੋਈ ਸੱਤ ਸੁੱਤ ਪੇਂਟ ਨਹੀਂ ਹੋਈ ਹੈਗੀ। ਬੈਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਗੱਡੀ ਬਈ, ਓਕੇ ਗੱਲਬਾਤ ਆ, ਠੀਕ ਹੈ। ਪੰਜਾਬ ਨੰਬਰ ਗੱਡੀਆਂ ਤੇ ਕੰਮ ਕਰਦਾ ਬਾਈ ਰਣਜੋਤ, ਠੀਕ ਹੈ। ਕਿਸੇ ਵੀ ਵੀਰ ਨੇ ਕੋਈ ਵੀ ਗੱਡੀ ਪੰਜਾਬ ਨੰਬਰ ਦੀ ਇਨੋਵਾ ਲੈਣੀ ਹੈ, ਠੀਕ ਹੈ, ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ ਬਾਈ ਨਾਲ, ਠੀਕ ਹੈ। ਚੰਗੀਆਂ ਗੱਡੀਆਂ ਹੁੰਦੀਆਂ ਨੇ ਵੀਰ ਕੋਲ, ਠੀਕ ਹੈ ਬਾਈ, ਤੇ ਰੇਟ ਵੀ ਜਾਇਜ਼ ਜਿਹੇ ਹੁੰਦੇ ਹੈਗੇ। ਹੁਣ ਆਪਾਂ ਤੁਹਾਡੇ ਇੰਜਨ ਤੇ ਵੀ ਝਾਤ ਮਾਰਾਂਗੇ ਬਾਈ। ਬੋਨਟ ਚੱਕੀ ਇੰਜਨ ਬਾਈ ਵੀ ਗੱਡੀ ਬਾਈ ਇੱਕ ਵਾਰ ਤੁਸੀਂ ਚੈੱਕ ਕਰੋ, ਠੀਕ ਹੈ। ਜਿਵੇਂ ਆਪਾਂ ਤੁਹਾਨੂੰ ਸਾਰੀ ਗੱਡੀ ਅੰਦਰੋਂ ਬਾਹਰੋਂ ਦਿਖਾਤੀ, ਠੀਕ ਹੈ, ਐਨ ਹੁਣ ਆਪਾਂ ਉਹਦੀ ਇੰਜਨ ਤੇ ਵੀ ਝਾਤ ਮਰਾਉਣੇ ਆ। ਤੇ ਬਾਈ ਕੋਲ ਬਾਈ ਜਿੰਨੀਆਂ ਵੀ ਗੱਡੀਆਂ, ਠੀਕ ਹੈ, ਪਹਿਲਾਂ ਸੇਲ ਕੀਤੀਆਂ ਵੀਰ ਨੇ ਜਾਂ ਹੋਰ ਲੈ ਕੇ ਆਉਣੀਆਂ ਗੀਆਂ, ਜੇ ਸਰਵਿਸ ਹੁੰਦੀ ਹੋਊਗੀ ਤਾਂ ਸਰਵਿਸ ਵੀਰ ਕਰਵਾ ਕੇ ਦਿੰਦੇ, ਠੀਕ ਹੈ। ਇਹ ਗੱਡੀ ਦੀ ਵੀ ਸਰਵਿਸ ਵਗੈਰਾ ਹੋਈ ਵੀ ਹੈ, ਠੀਕ ਹੈ। ਫਿਲਟਰ ਫੁਲਟਰ ਜਿਹੜੇ ਹੁੰਦੇ ਆ ਬਈ ਚੇਂਜ ਕਰਵਾਏ ਹੋਏ ਹੈਗੇ।
ਓਕੇ ਗੱਲਬਾਤ ਆ ਬਈ ਸਾਰੀ ਗੱਡੀ ਦੇ ਵਿੱਚ, ਠੀਕ ਆ। ਤੇ ਰੇਟ ਤਾਂ ਹੀ ਬਈ ਜੁੜੇ ਰਹੋ, ਠੀਕ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਲਾਸਟ ਤੱਕ ਜਰੂਰ ਦੇਖਿਓ। ਲਓ ਵੀ ਹੁਣ ਤੁਸੀਂ ਨਾ ਇੰਜਨ ਤੇ ਝਾਤ ਮਾਰੋ ਇੱਕ ਵਾਰ। ਸਾਫ ਸੁਥਰਾ ਇੰਜਨ ਪਿਆ, ਠੀਕ ਆ ਬਈ। ਐਮਰੋਨ ਦੀ ਬੈਟਰੀ ਲੱਗੀ ਵੀ ਹੈ। ਗੋਡੇ ਪਿੱਲਰ ਚੈੱਕ ਕਰ ਲਓ ਬਈ, ਠੀਕ ਆ। ਕਿਤੋਂ ਕੋਈ ਲੱਗੀ ਵੱਜੀ ਨਹੀਂ ਕਿ ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਈਏ ਲੱਗੀ ਵੱਜੀ ਗੱਡੀ। ਹੁਣ ਬਈ ਲਾਸਟ ਰਹੇਗਾ ਰੇਟ ਗੱਡੀ ਦਾ, ਠੀਕ ਹੈ। ਗੱਡੀ ਆਪਾਂ ਤੁਹਾਨੂੰ ਸਾਰੀ ਦਿਖਾਤੀ ਹੈਗੀ। ਰੇਟ ਗੱਡੀ ਦਾ ਤਾਂ ਹੈਗਾ ਗਾ ਦੋ ਹਜ਼ਾਰ ਅੱਠ ਮਾਡਲ ਗੱਡੀ ਹੈਗੀ, ਅਠਾਈ ਤੱਕ ਪਾਸਿੰਗ ਪਈ ਹੈ, ਤੀਜੇ ਨਾਮ ਦੀ ਹੈ, ਨੰਬਰ ਪੰਜਾਬ ਦਾ। ਰੇਟ ਗੱਡੀ ਦਾ ਹੈਗਾ ਬਈ, ਦੇਣ ਵਾਲਾ ਰੇਟ ਹੈਗਾ ਦੋ ਲੱਖ ਤੇ ਪੈਂਤੀ ਹਜ਼ਾਰ ਦੀ ਗੱਡੀ ਤੁਹਾਨੂੰ ਮਿਲ ਜੂਗੀ। ਦਿੱਤੇ ਹੋਏ ਨੰਬਰਾਂ ਤੇ ਬਈ ਸੰਪਰਕ ਕਰ ਲਿਓ। ਆ ਜਾਓ ਫਿਰ ਪਿੰਡ Salabutpura ਦੇ ਵਿੱਚ, ਜ਼ਿਲ੍ਹਾ ਬਠਿੰਡਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।